ਜੀ, ਸਵਾਗਤ ਹੈ ਵੀਰੇ ਗਰੇਵਾਲ ਡੇਅਰੀ ਫਾਰਮ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਆਪਣਾ ਪਿੰਡ ਆ ਤੁੰਗਾਹੇੜੀ। ਗਰੇਵਾਲ ਡੇਅਰੀ ਫਾਰਮ ਦੇ ਵਿੱਚ ਅੱਜ ਤੁਹਾਨੂੰ ਆਪਾਂ ਨਗ ਦਿਖਾਵਾਂਗੇ ਜਰਸੀਆਂ ਦੇ। ਤਾਂ ਚਾਰ ਤਾਜ਼ੀਆਂ ਸੂਈਆਂ ਹੋਈਆਂ ਜਰਸੀਆਂ ਤੇ ਇੱਕ ਮੱਝ ਤਾਜ਼ੀ ਸੂਈ ਹੋਈ। ਤੁਹਾਨੂੰ ਕੱਲੇ ਕੱਲੇ ਨਗ ਦੀ ਡਿਟੇਲ ਦਿੰਨੇ ਆ। ਪਹਿਲੇ ਸੂਏ ਸੂਈ ਹੋਈ ਆ ਵੀਰੇ, 9-10 ਕਿਲੋ ਇਸ ਟਾਈਮ ਤਿਆਰ ਆ। ਮਗਰ ਵੱਛੀ ਆ ਬਹੁਤ ਸੋਹਣੀ। ਇਹ ਜਰਸੀ ਤੇ ਸਾਹੀਵਾਲ ਕ੍ਰਾਸ ਚ ਆ, ਠੰਡੀ ਸੀਲ ਆ ਪੂਰੀ। ਚਵਾਈ ਇੱਕ ਨੰਬਰ ਆ, ਥਣਾਂ ਦੀ ਇੱਕ ਨੰਬਰ ਆ। ਲੇਵਾ ਬਹੁਤ ਸੋਹਣਾ ਗੋਲ ਲੇਵੇ ਦੀ ਆ, ਬਿਲਕੁਲ ਫਿਕਸ ਅਡਰ ਆ। ਅਡਰ ਬਿਲਕੁਲ ਫਿਕਸ ਆ, ਜਮਾ ਨਾਲ ਲੱਗਿਆ ਹੋਇਆ ਅਡਰ ਆ। ਮਗਰ ਵੱਛੀ ਆ, ਬਹੁਤ ਸੋਹਣੀ ਜਰਸੀ ਦੀ ਵੱਛੀ ਆ। ਥਣ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਸੋਹਣਾ ਥਣ ਲੱਗਿਆ ਹੋਇਆ ਮੁੱਠੀ ਵਾਲਾ। ਠੰਡੀ ਸੀਲ ਗਾਰੰਟੀ ਐਨ ਪੂਰੀ। ਰੇਟ ਬਿਲਕੁਲ ਜਾਇਜ਼, ਦੇਖ ਸਕਦੇ ਹੋ, ਠੰਡੀ ਸੀਲ ਦੇਖ ਸਕਦੇ ਹੋ, ਬਿਲਕੁਲ ਜਾਇਜ਼ ਰੇਟ 42,000 ਦੀ ਲਾਸਟ ਦੇ ਦਾਂਗੇ। ਬਾਕੀ ਮਾਣ ਤਾਣ ਵੀਰੇ ਮੌਕੇ ਤੇ ਹੋ ਜਾਊਗਾ। 2 ਨੰਬਰ ਤੇ ਮੱਝ ਦੂਜੇ ਸੂਏ ਸੂਈ ਹੋਈ ਆ। ਮਗਰ ਵੀਰੇ ਕੱਟੀ ਆ, ਬਹੁਤ ਸੋਹਣੀ ਕੱਟੀ ਆ ਮਗਰ। ਇਸ ਟਾਈਮ 12 ਕਿਲੋ ਬੌਲਾ ਹਾਜ਼ਰ ਆ, ਦੁੱਧ 15-16 ਕਿਲੋ ਚਵਾਉਣ ਵਾਲੀ ਆ, ਵਧੀਆ ਢਾਂਚੇ ਦੀ ਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਵਧੀਆ ਥਣ ਲੱਗਿਆ, ਚਵਾਈ ਵਾਲਾ ਥਣ ਆ। ਇਸ ਟਾਈਮ 12 ਕਿਲੋ ਹਾਜ਼ਰ ਆ, 15-16 ਕਿਲੋ ਚਵਾਉਣ ਵਾਲੀ ਮੱਝ ਆ। ਚੰਗੇ ਅਡਰ ਦੀ ਆ, ਵਧੀਆ ਕਿਸੇ ਵੀਰ ਕੋਲੇ ਸਾਂਭ ਸੰਭਾਲ ਵਾਲੇ ਕੋਲ ਚਲੀ ਗਈ ਤਾਂ ਦੁੱਧ ਵਧੀਆ ਇਹ ਤੋਂ ਪਾ ਲੂਗਾ। ਚਵਾਈ ਬਹੁਤ ਪੋਲੀ ਆ, ਇੱਕ ਨੰਬਰ ਚਵਾਈ ਆ। ਥਣ ਵੀ ਬਹੁਤ ਵਧੀਆ ਲੱਗਿਆ ਹੋਇਆ, ਵਧੀਆ ਚਵਾਈ ਵਾਲਾ ਥਣ ਆ। ਰੇਟ ਇਹਦਾ ਵੀਰੇ 95,000, ਮਾਣ ਤਾਣ ਹੋ ਜੂ ਮੌਕੇ ਤੇ ਬਾਕੀ। ਤੇ 3 ਨੰਬਰ ਤੇ ਕੱਲ੍ਹ ਦੀ ਸੂਈ ਹੋਈ ਆ, 10 ਕਿਲੋ ਬੌਲਾ ਇਸ ਟਾਈਮ, ਕੱਲ੍ਹ ਦੀ ਸੂਈ ਆ, ਜੇਰ ਜੱਪਾ ਜਮਾ ਓਕੇ ਪਿਆ ਹੋਇਆ। ਬਹੁਤ ਹੀ ਸੋਹਣੀ ਜਰਸੀ ਵੱਛੀ ਆ, ਮਗਰ ਬੱਚਾ ਵੱਛਾ ਵਾ। ਅਡਰ ਦੀ ਤੁਸੀਂ ਦੇਖ ਸਕਦੇ ਹੋ, ਬਾ ਕਮਾਲ ਅਡਰ ਤਿਆਰ ਕੀਤਾ ਹੋਇਆ, ਨੇੜੇ ਤੋਂ ਦਿਖਾਉਣੇ ਆ। ਥਣ ਬਹੁਤ ਵਧੀਆ ਲੱਗਿਆ ਹੋਇਆ, ਮੂੰਹ ਮੱਥੇ ਦੀ ਬਹੁਤ ਸ਼ੌਕੀਨ ਆ। ਨੇੜੇ ਤੋਂ ਤੁਹਾਨੂੰ ਦਿਖਾਉਣੇ ਆ ਥਣ। 16-17 ਕਿਲੋ ਦੁੱਧ ਪਾਉਣ ਵਾਲੀ ਜਰਸੀ ਆ, ਵਧੀਆ ਬਰੀਡ ਦੀ ਜਰਸੀ ਆ। ਦੇਖ ਸਕਦੇ ਹੋ ਨੇੜੇ ਤੋਂ ਥਣ, ਥਣ ਬਹੁਤ ਵਧੀਆ ਲੱਗਿਆ ਹੋਇਆ। ਅਡਰ ਮੂਹਰ ਤੱਕ ਆ ਪੂਰਾ ਐਨ ਫਿਕਸ ਅਡਰ ਦੀ ਆ।
45,000 ਦੀ ਦੇ ਦਾਂਗੇ, ਮਾਣ ਤਾਣ ਵੀਰੇ ਮੌਕੇ ਤੇ ਹੋ ਜਾਊਗਾ। ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ, ਮੂੰਹ ਮੱਥੇ ਦੀ ਵੀ ਪੂਰੀ ਸ਼ੌਕੀਨ ਆ। ਅਡਰ ਤਾਂ ਬਾ ਕਮਾਲ ਅਡਰ ਤਿਆਰ ਕੀਤਾ ਹੋਇਆ ਵੱਛੀ ਦਾ। 4 ਨੰਬਰ ਤੇ ਜਰਸੀ ਪਹਿਲੇ ਸੂਏ, 20 ਦਿਨ ਹੋ ਗਏ ਸੂਈ ਨੂੰ, 8-9 ਕਿਲੋ ਇਸ ਟਾਈਮ ਦੁੱਧ ਆ, ਮਗਰ ਵੱਛਾ, ਬਿਲਕੁਲ ਜਾਇਜ਼ ਰੇਟ ਦੀ ਜਰਸੀ ਆ। ਬਹੁਤ ਸੋਹਣੀ ਵੱਛੀ ਆ, ਨਵੇਂ ਹਾਣ ਚ ਵੱਛੀ, ਪਹਿਲੇ ਸੂਏ ਸੂਈ ਹੋਈ, ਸਿਰਫ 32,000 ਰੁਪਏ ਦੀ ਦੇ ਦੇਣੀ ਆ ਇਹ। ਜਮਾ ਤੋਕੜ ਵਾਲੇ ਭਾਅ ਆ, 32,000 ਰੁਪਏ ਦੀ ਲਾਸਟ ਦੇ ਦੇਣੀ ਆ। ਬਹੁਤ ਸ਼ੌਕੀਨ ਵੱਛੀ ਆ, ਮਗਰ ਵੱਛਾ, 9-10 ਕਿਲੋ ਦੁੱਧ ਆ। ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਵਧੀਆ ਥਣ ਲੱਗਿਆ ਹੋਇਆ ਵਾ, ਚਾਰੂ ਚੂਰੂ ਫੁੱਲ ਆ, ਰਾਜੀ ਆ, ਸ਼ੌਕੀਨ ਆ। 32,000 ਦੀ ਆਪਾਂ ਫਿਕਸ ਦੇ ਦੇਣੀ ਆ ਇਹ। 5 ਨੰਬਰ ਤੇ ਸੂਈ ਹੋਈ, ਪਹਿਲੇ ਸੂਏ ਸੂਈ ਹੋਈ ਆ, 8-9 ਦਿਨ ਦੀ ਸੂਈ ਹੋਈ ਆ, 9-10 ਕਿਲੋ ਇਸ ਟਾਈਮ ਦੁੱਧ ਆ ਇਹਦੇ ਥੱਲੇ, ਵੱਡੇ ਕੱਦ ਦੇ ਵਿੱਚ ਆ, ਵਧੀਆ ਕੱਦ ਕਾਠ ਆ। ਜਰਸੀ ਥਣ ਥੁਣ ਦੇਖ ਸਕਦੇ ਹੋ, ਬਹੁਤ ਵਧੀਆ ਥਣ ਲੱਗਿਆ ਹੋਇਆ ਵਾ, ਚਵਾਈ ਦੀ ਇੱਕ ਨੰਬਰ ਆ, ਮਗਰ ਵੱਛਾ ਵਾ।